ਸੀਐਮ ਬਣਨ ਤੋਂ ਬਾਅਦ ਵੀ ਉਹਨਾਂ ਨੇ ਜਨਤਕ ਤੌਰ ਤੇ ਟੈਲੀਵਿਜ਼ਨ ਦੇ ਉੱਪਰ ਆਪਣੀ ਇੱਕ ਇੰਟਰਵਿਊ 'ਚ ਕਿਹਾ ਕਿ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਮੈਂ ਪੂਰਾ ਇਨਸਾਫ ਕਰਾਂਗਾ, ਇਹਦੀ ਜਾਂਚ ਕਰਾਂਗਾ, ਪਰ ਅੱਜ ਤੱਕ ਇੱਕ ਵੀ ਕਦਮ ਇਸ ਪਾਸੇ ਨਹੀਂ ਉਠਾਇਆ। ਸੋ ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਨੇ ਉਹਨਾਂ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਸਾਡੀ 11 ਮੈਂਬਰੀ ਤਾਲਮੇਲ ਕਮੇਟੀ ਨੂੰ ਸਮਾਂ ਦੇਵੇ ਤੇ FIR ਦਰਜ ਕਰਨ ਵਾਸਤੇ ਜਦੋਂ ਸਾਨੂੰ ਸਮਾਂ ਦੇਵੇ, ਸਾਰੇ ਅਧਿਕਾਰੀਆਂ ਨੂੰ ਬਰਾਬਰ ਸੱਦੇ, DGP ਨੂੰ ਸੱਦੇ, ਸਾਰਿਆਂ ਨੂੰ ਸੱਦ ਕੇ ਤੁਰੰਤ ਉਸੇ ਵੇਲੇ ਹੀ ਹੁਕਮ ਦੇ ਕੇ ਉਹ FIR ਦਰਜ ਕਰਵਾਵੇ। 11 ਮੈਂਬਰੀ ਇਨਸਾਫ ਕਮੇਟੀ ਦੀ ਅਸੀਂ ਅਰਜੈਂਟ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਅਸੀਂ ਕੁਝ ਵਿਚਾਰਾਂ ਕੀਤੀਆਂ ਜਿਹੜੀਆਂ ਅਸੀਂ ਪ੍ਰੈਸ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਨੰਬਰ 1 ਤਾਂ ਕਿਸਾਨਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਉਹ ਦਿਨੋਂ ਦਿਨ ਤੇਜ਼ ਹੋ ਰਿਹਾ ਹੈ ਤੇ ਕੇਂਦਰ ਸਰਕਾਰ ਅਣਦੇਖੀ ਕਰ ਰਹੀ ਹੈ, ਅਣਦੇਖੀ ਦੇ ਨਾਲ ਨਾਲ ਬਿਨਾਂ ਲੋੜੀ ਸਖਤੀ ਕਰ ਰਹੀ ਹੈ, ਕਿਉਂਕਿ ਡੈਮੋਕ੍ਰੈਟਿਕ ਢੰਗ ਦੇ ਨਾਲ ਹਰ ਇੱਕ ਨੂੰ ਪ੍ਰਦਰਸ਼ਨ ਕਰਨ ਦਾ, ਰੋਸ ਪ੍ਰਗਟਾਵਾ ਕਰਨ ਦਾ ਅਧਿਕਾਰ ਹੈ, ਪਰ ਜਿਸ ਢੰਗ ਦੇ ਨਾਲ ਇੱਕ ਬਾਰਡਰ ਬਣਾ ਕੇ ਉੱਤੇ ਗੋਲੇ ਦਾਗੇ ਜਾ ਰਹੇ ਆ, ਇਹ ਬਹੁਤ ਹੀ ਘਟੀਆ ਨੀਤੀ ਆ। ਅਸੀਂ ਸਾਰਿਆਂ ਨੇ ਵਿਚਾਰ ਕੀਤੀ ਹੈ ਕਿ ਅਸੀਂ ਕਿਸਾਨੀ ਸੰਘਰਸ਼ ਨੂੰ ਪੂਰਨ ਹਮਾਇਤ ਦਿੰਦੇ ਹਾਂ ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਦਿਓ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਕਿਸਾਨਾਂ ਦਾ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ, ਕਿਉਂਕਿ ਇਹ ਤਾਂ ਦੁਨੀਆ ਦੀ ਇੱਕ ਨੀਤੀ ਹੈ, ਜਿਹੜੀ ਕੋਈ ਪ੍ਰੋਡਕਸ਼ਨ ਹੁੰਦੀ ਹੈ ਉਹਦੇ 'ਤੇ ਕੀ ਲਾਗਤ ਆਉਂਦੀ ਹੈ, ਕੀ ਖਰਚਾ ਆਉਂਦਾ ਹੈ, ਉਹ 'ਚੋਂ ਕੀ ਪ੍ਰਾਫਟ ਆਉਂਦੀ ਹੈ। ਇਹ ਜਿਹੜਾ ਬੰਦਾ ਕਾਸ਼ਤਕਾਰ ਆ ਉਹਨੇ ਦੇਖਣਾ ਹੈ ਵੀ ਮੈਨੂੰ ਇਹ 'ਚ ਬਚਦਾ ਕੁਛ ਕਿ ਨਹੀਂ ਬਚਦਾ। ਇਹ ਸਰਕਾਰਾਂ ਵੀ ਦੇਖ ਲੈਣ, ਕਿਸਾਨ ਇਹੀ ਚਾਹੁੰਦੇ ਆ ਵੀ ਸਾਡੀ ਲਾਗਤ ਨਾਲੋਂ ਸਾਨੂੰ ਕੀ ਪ੍ਰੋਫਿਟ ਦਿੰਦੇ ਆ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰੋ। ਇਹ ਕੋਈ ਕਰ ਨਹੀਂ ਰਿਹਾ। ਇਸ ਕਰਕੇ ਅਸੀਂ ਸਮੁੱਚੇ ਰੂਪ ਵਿੱਚ ਹੀ ਕਿਸਾਨੀ ਸੰਘਰਸ਼ ਦੀ ਹਮਾਇਤ ਕਰਦੇ ਹਾਂ ਤੇ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ। ਦੂਜੇ ਜਿਹੜੇ ਸਾਡੇ ਮਸਲੇ ਆ, ਸਿੰਘ ਸਾਹਿਬ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਦੀ ਰਿਪੋਰਟ ਜਨਤਕ ਹੋ ਚੁੱਕੀ ਹੈ। ਉਹਨਾਂ ਨੂੰ ਤਸੀਹੇ ਦੇ ਕੇ ਕਤਲ ਕੀਤਾ ਗਿਆ ਹੈ ਤੇ ਸਾਡੀ ਦੋ ਤਰਫੀ ਇੱਥੇ ਲੜਾਈ ਹੈ, ਜਾਂ ਕਹਿ ਲਈਏ ਕਿ ਦੋ ਤਰਫੀ ਸਾਡੀ ਮੰਗ ਹੈ। ਇੱਕ ਤਾਂ ਜਿਨ੍ਹਾਂ ਲੋਕਾਂ ਨੇ ਸਿੰਘ ਸਾਹਿਬ ਦੀ ਰਿਪੋਰਟ ਨੂੰ ਦਬਾ ਕੇ ਰੱਖਿਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਕਿਉਂਕਿ ਉਹ ਪੰਥਕ ਸਰਕਾਰ ਸੀ ਤੇ ਪੰਥਕ ਪਲੇਟਫਾਰਮ ਸਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਦਿੱਤੇ ਗਏ ਅਵਾਰਡ ਪੰਥ ਰਤਨ ਫਖਰੇ ਕੌਮ ਵਾਪਸ ਲੈਣੇ ਚਾਹੀਦੇ ਆ। ਉਹਦੇ ਤੇ ਹੀ ਮੈਮੋਰੰਡਮ ਵੀ ਦੇ ਚੁੱਕੇ ਆ ਤੇ ਗਾਂਹ ਵੀ ਅਸੀਂ ਜੱਦੋ-ਜਹਿਦ ਜਾਰੀ ਰੱਖਾਂਗੇ। ਦੂਜੇ ਪਾਸੇ ਜਿਹੜੀ ਤਿਵਾੜੀ ਰਿਪੋਰਟ ਹੈ, ਬੀਬੀ ਤਿਵਾੜੀ ਨੇ ਬੜੀ ਮਿਹਨਤ ਦੇ ਨਾਲ, ਅਸੀਂ ਉਦੋਂ ਵੀ ਨਾਲ ਸੀ।
ਉਹ ਰਿਪੋਰਟ ਤਿਆਰ ਕੀਤੀ ਸੀ ਤੇ ਐਂਡ ਤੇ ਉਹਨੇ ਲਿਖ ਦਿੱਤਾ ਕਿ ਮੈਂ ਚਾਹੁੰਦਾ, ਮੈਂ ਸੋਚਦਾ, ਮੇਰੀ ਸੋਚ ਹੈ, ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਮੌਕੇ ਦਾ ਇੰਸਪੈਕਟਰ ਸੀ ਗੁਰਮੀਤ ਸਿੰਘ, ਉਹਦੇ ਤੇ ਕੇਸ ਦਰਜ ਕਰਕੇ, FIR ਦਰਜ ਕਰਕੇ, ਚਲਾਨ ਪੇਸ਼ ਕਰਕੇ ਉੱਪਰਲੇ ਤੇ ਥੱਲੇ ਵਾਲੇ ਸਭ ਪੁਲਿਸ ਅਧਿਕਾਰੀਆਂ ਦੀ ਜਾਂਚ ਹੋਵੇ ਜਿਨ੍ਹਾਂ ਨੇ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਸੀ। ਸਪਸ਼ਟ ਲਿਖਿਆ ਕਿ ਉਹ ਦੌੜੇ ਨਹੀਂ, ਉਹਨਾਂ ਦੀ ਜਾਂਚ ਕੀਤੀ ਜਾਵੇ ਕਿਸ ਢੰਗ ਦੇ ਨਾਲ ਉਹਨਾਂ ਨੂੰ ਕਤਲ ਕਰਕੇ ਵੱਢ ਕੇ ਦਰਿਆ 'ਚ ਰੋੜਿਆ ਗਿਆ। ਅਸੀਂ ਚਾਹੁੰਦੇ ਹਾਂ ਕਿ ਇਹ ਉਹਨੇ ਰਿਪੋਰਟ ਦਿੱਤੀ ਸੀ ਸੀਐਮ ਨੂੰ। ਸਾਡਾ ਅੱਜ ਤੱਕ ਦੇ ਸੀਐਮ ਤੇ ਰੋਸ ਹੈ, ਜਿੰਨੇ ਮੁੱਖ ਮੰਤਰੀ ਰਹੇ, ਪ੍ਰਕਾਸ਼ ਸਿੰਘ ਬਾਦਲ ਰਹੇ, ਕੈਪਟਨ ਅਮਰਿੰਦਰ ਸਿੰਘ ਰਹੇ, ਚੰਨੀ ਸਾਹਿਬ ਰਹੇ, ਅੱਜ ਸਰਦਾਰ ਭਗਵੰਤ ਸਿੰਘ ਮਾਨ ਤੋਂ ਵੀ ਸਾਡੀ, ਕਿਉਂਕਿ ਹੁਣ ਰਿਪੋਰਟ ਤਾਂ ਹੁਣ ਜਨਤਕ ਹੋਈ ਹੈ ਨਾ, ਤੇ ਹੁਣ ਅਸੀਂ ਸੀਐਮ ਤੋਂ ਦੋ ਤਿੰਨ ਵਾਰੀ ਸਮਾਂ ਮੰਗਿਆ, ਦੋ ਵਾਰੀ ਤਾਂ ਉਹਨੇ ਸਮਾਂ ਦੇਤਾ ਸਾਨੂੰ, ਪਰ ਸਮਾਂ ਦੇ ਕੇ ਉਹਨਾਂ ਨੇ ਆਪਣੀ ਕੋਈ ਮਜਬੂਰੀ ਜ਼ਾਹਰ ਕੀਤੀ, ਸਾਨੂੰ ਮਿਲੇ ਨਹੀਂ ਅੱਜ ਤੱਕ। ਅਸੀਂ ਇਹ ਸਮਝਦੇ ਹਾਂ ਕਿ ਉਹ ਇਸ ਮਸਲੇ ਨੂੰ ਟਾਲ ਰਹੇ ਆ। ਕਰਨਾ ਚਾਹਣ ਸੀਐਮ ਨੂੰ ਤਾਂ ਰੋਜ਼ ਹੀ ਸਮੱਸਿਆ ਰਹਿਣੀ ਹੈ, ਰੋਜ਼ ਹੀ ਉਹਨਾਂ ਬਿਜੀ ਰਹਿਣਾ ਹੈ। ਕਿਤੇ ਲੇਬਰ ਦੀ ਸਮੱਸਿਆ ਆ ਗਈ, ਮਜ਼ਦੂਰਾਂ ਦੀ ਆ ਗਈ, ਮੁਲਾਜ਼ਮਾਂ ਦੀ ਆ ਗਈ, ਕਿਸਾਨਾਂ ਦੀ ਆ ਗਈ, ਇੰਡਸਟਰੀਸਟਾਂ ਦੀ ਆ ਗਈ, ਇਹ ਤੇ ਆਈ ਰਹਿਣੀ ਕੋਈ ਨਾ ਕੋਈ। ਜੇ ਬੰਦਾ ਕੋਈ ਧਿਆਨ ਦੇਵੇ ਤੇ ਸਾਨੂੰ ਅੱਧਾ ਘੰਟਾ ਟਾਈਮ ਦੇ ਕੇ ਸਿਰਫ ਇੱਕ ਹੁਕਮ ਹੀ ਕਰਨਾ ਨਾ ਵੀ ਦੋਸ਼ੀਆਂ ਖਿਲਾਫ ਜਿਨ੍ਹਾਂ ਤੇ ਬੀਬੀ ਤਿਵਾੜੀ ਦੇ ਮੁਤਾਬਕ ਉਹਦੇ ਤੇ FIR ਦਰਜ ਕੀਤੀ ਜਾਵੇ, ਸਾਡੀ ਹੋਰ ਤਾਂ ਮੰਗ ਹੀ ਨਹੀਂ ਕੋਈ। ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਉਂਦੇ। ਜਿਹੜਾ ਜਿਹੜਾ ਦੋਸ਼ੀ ਅੱਜ ਤੱਕ ਠਹਿਰਾਇਆ ਜਾ ਚੁੱਕਿਆ ਹੈ, ਉਹਨਾਂ ਦੇ ਉੱਪਰ ਤਾਂ FIR ਦਰਜ ਕਰਨਾ ਸੀਐਮ ਦਾ ਨੈਤਿਕ ਫਰਜ਼ ਬਣਦਾ। ਤੇ ਸੀਐਮ ਆਪ ਵੀ ਕਹਿੰਦਾ ਰਿਹਾ, ਜਦੋਂ ਇਹ ਹਲੇ ਸੀਐਮ ਸਾਹਿਬ ਨਹੀਂ ਸੀ ਬਣੇ, ਉਦੋਂ ਇਹ ਕਹਿੰਦੇ ਰਹੇ ਕਿ ਅਸੀਂ ਇਹ ਇਨਸਾਫ ਕਰਾਂਗੇ। ਸੀਐਮ ਬਣਨ ਤੋਂ ਬਾਅਦ ਵੀ ਉਹਨਾਂ ਨੇ ਜਨਤਕ ਤੌਰ ਤੇ ਟੈਲੀਵਿਜ਼ਨ ਦੇ ਉੱਪਰ ਆਪਣੀ ਇੱਕ ਇੰਟਰਵਿਊ 'ਚ ਕਿਹਾ ਕਿ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਮੈਂ ਪੂਰਾ ਇਨਸਾਫ ਕਰਾਂਗਾ, ਇਹਦੀ ਜਾਂਚ ਕਰਾਂਗਾ, ਪਰ ਅੱਜ ਤੱਕ ਇੱਕ ਵੀ ਕਦਮ ਇਸ ਪਾਸੇ ਨਹੀਂ ਉਠਾਇਆ। ਸੋ ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਨੇ ਉਹਨਾਂ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਸਾਡੀ 11 ਮੈਂਬਰੀ ਤਾਲਮੇਲ ਕਮੇਟੀ ਨੂੰ ਸਮਾਂ ਦੇਵੇ ਤੇ FIR ਦਰਜ ਕਰਨ ਵਾਸਤੇ ਜਦੋਂ ਸਾਨੂੰ ਸਮਾਂ ਦੇਵੇ, ਸਾਰੇ ਅਧਿਕਾਰੀਆਂ ਨੂੰ ਬਰਾਬਰ ਸੱਦੇ, ਡੀਜੀਪੀ ਨੂੰ ਸੱਦੇ, ਸਾਰਿਆਂ ਨੂੰ ਸੱਦ ਕੇ ਤੁਰੰਤ ਉਸੇ ਵੇਲੇ ਹੀ ਹੁਕਮ ਦੇ ਕੇ ਉਹ FIR ਦਰਜ ਕਰਵਾਵੇ। ਜੇ ਇੱਕ ਹਫ਼ਤੇ ਦੇ ਵਿੱਚ ਸਮਾਂ ਨਹੀਂ ਦਿੰਦੇ ਤੇ ਫਿਰ ਅਸੀਂ ਪਹਿਲਾਂ ਹੀ ਮਹਿਸੂਸ ਕਰਾਂਗੇ ਕਿ ਸੀਐਮ ਸਾਹਿਬ ਵੀ ਪਹਿਲੇ ਮੁੱਖ ਮੰਤਰੀਆਂ ਦੀ ਤਰ੍ਹਾਂ ਇਸ ਮਸਲੇ ਤੇ ਮਿੱਟੀ ਪਾਉਣਾ ਚਾਹੁੰਦੇ ਆ। ਇਹ ਸਿੰਘ ਸਾਹਿਬ ਦਾ ਮਸਲਾ ਹੈ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਮਸਲਾ ਹੈ, ਕੋਈ ਛੋਟੀ ਗੱਲ ਤਾਂ ਹੈ ਨਹੀਂ। ਫਿਰ ਅਸੀਂ 7 ਦਿਨ ਤੋਂ ਬਾਅਦ ਸੀਐਮ ਸਾਹਿਬ ਦੇ ਘਰ ਦੇ ਮੂਹਰੇ ਪੰਥਕ ਸ਼ਖਸੀਅਤਾਂ ਨੂੰ ਨਾਲ ਲੈ ਕੇ ਧਰਨਾ ਦਿਆਂਗੇ।
ਇਹ ਸਾਡਾ ਸਾਰਿਆਂ ਦਾ ਫੈਸਲਾ ਹੈ ਕਿ ਜੇ ਹਾਲੇ ਵੀ ਟਾਲਦੇ ਆ ਜਾਂ ਕੁਝ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਕੁਝ ਸਲਾਹਕਾਰ ਹੀ ਇਹੋ ਜਿਹੇ ਨੇ ਜਿਹੜੇ ਕਹਿ ਦਿੰਦੇ ਨੇ ਅਸੀਂ ਸਾਂਭ ਲਾਂਗੇ ਜੀ, ਕੋਈ ਗੱਲ ਨਹੀਂ, ਤੁਹਾਨੂੰ ਜਾਣ ਦੀ ਲੋੜ ਨਹੀਂ, ਤੁਹਾਨੂੰ ਆਹ ਗੱਲ ਕਰਨ ਦੀ ਲੋੜ ਨਹੀਂ, ਅਸੀਂ ਆਪੇ ਹੀ ਨਜਿੱਠ ਲਵਾਂਗੇ। ਅਸੀਂ ਇਹ ਵੀ ਸਲਾਹ ਦੇਣਾ ਚਾਹੁੰਦੇ ਹਾਂ ਸੀਐਮ ਸਾਹਿਬ ਨੂੰ ਕਿ ਧਰਾਤਲ ਤੇ ਆਓ, ਲੋਕਾਂ ਦੀਆਂ ਰਾਇਆਂ 'ਚ ਨਾ ਆਓ, ਤੁਸੀਂ ਅਸਲੀਅਤ ਨੂੰ ਸਮਝੋ, ਸਮਝਦਿਆਂ ਹੋਇਆਂ ਵੀ ਤੁਸੀਂ ਟਾਲੋ ਨਾ। ਇਸ ਕਰਕੇ ਅਸੀਂ ਇਹ ਫੈਸਲਾ ਲਿਆ ਹੈ ਕਿ ਅਸੀਂ 7 ਦਿਨ ਤੋਂ ਬਾਅਦ, 7 ਦਿਨ ਦਾ ਸਮਾਂ ਦੇਣ ਤੋਂ ਬਾਅਦ ਅਸੀਂ ਉਹਨਾਂ ਦੀ ਕੋਠੀ ਮੂਹਰੇ ਧਰਨਾ ਦਿਆਂਗੇ। ਸਾਡੇ ਨਾਲ ਪੰਥਕ ਸ਼ਖਸੀਅਤਾਂ ਵੀ ਹੋਣਗੀਆਂ। ਸਮੁੱਚੇ ਰੂਪ 'ਚ ਅਸੀਂ ਜਿਹੜਾ ਕਿਸਾਨੀ ਸੰਘਰਸ਼ ਦੀ ਹਮਾਇਤ ਕੀਤੀ ਹੈ ਤੇ 11 ਮੈਂਬਰੀ ਤਾਲਮੇਲ ਕਮੇਟੀ ਵੀ ਸ਼ੰਭੂ ਜਾਏਗੀ, ਕਿਸਾਨਾਂ ਨੂੰ ਮਿਲੇਗੀ। ਜਿਵੇਂ ਉਹ ਸਾਡੀ ਡਿਊਟੀ ਲਾਉਣਗੇ, ਉਸ ਢੰਗ ਦੇ ਨਾਲ ਅਸੀਂ ਵੀ ਸੇਵਾ 'ਚ ਹਾਜ਼ਰ ਹੋਵਾਂਗੇ। ਸੀਐਮ ਬਣਨ ਤੋਂ ਬਾਅਦ ਵੀ ਉਹਨਾਂ ਨੇ ਜਨਤਕ ਤੌਰ ਤੇ ਟੈਲੀਵਿਜ਼ਨ ਦੇ ਉੱਪਰ ਆਪਣੀ ਇੱਕ ਇੰਟਰਵਿਊ 'ਚ ਕਿਹਾ ਕਿ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਮੈਂ ਪੂਰਾ ਇਨਸਾਫ ਕਰਾਂਗਾ, ਇਹਦੀ ਜਾਂਚ ਕਰਾਂਗਾ, ਪਰ ਅੱਜ ਤੱਕ ਇੱਕ ਵੀ ਕਦਮ ਇਸ ਪਾਸੇ ਨਹੀਂ ਉਠਾਇਆ। ਸੋ ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਨੇ ਉਹਨਾਂ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਸਾਡੀ 11 ਮੈਂਬਰੀ ਤਾਲਮੇਲ ਕਮੇਟੀ ਨੂੰ ਸਮਾਂ ਦੇਵੇ ਤੇ FIR ਦਰਜ ਕਰਨ ਵਾਸਤੇ ਜਦੋਂ ਸਾਨੂੰ ਸਮਾਂ ਦੇਵੇ, ਸਾਰੇ ਅਧਿਕਾਰੀਆਂ ਨੂੰ ਬਰਾਬਰ ਸੱਦੇ, ਡੀਜੀਪੀ ਨੂੰ ਸੱਦੇ, ਸਾਰਿਆਂ ਨੂੰ ਸੱਦ ਕੇ ਤੁਰੰਤ ਉਸੇ ਵੇਲੇ ਹੀ ਹੁਕਮ ਦੇ ਕੇ ਉਹ FIR ਦਰਜ ਕਰਵਾਵੇ। 11 ਮੈਂਬਰੀ ਇਨਸਾਫ ਕਮੇਟੀ ਦੀ ਅਸੀਂ ਅਰਜੈਂਟ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਅਸੀਂ ਕੁਝ ਵਿਚਾਰਾਂ ਕੀਤੀਆਂ ਜਿਹੜੀਆਂ ਅਸੀਂ ਪ੍ਰੈਸ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ। ਨੰਬਰ 1 ਤਾਂ ਕਿਸਾਨਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਉਹ ਦਿਨੋਂ ਦਿਨ ਤੇਜ਼ ਹੋ ਰਿਹਾ ਹੈ ਤੇ ਕੇਂਦਰ ਸਰਕਾਰ ਅਣਦੇਖੀ ਕਰ ਰਹੀ ਹੈ। ਅਣਦੇਖੀ ਦੇ ਨਾਲ ਨਾਲ ਬਿਨਾਂ ਲੋੜੀ ਸਖਤੀ ਕਰ ਰਹੀ ਹੈ, ਕਿਉਂਕਿ ਡੈਮੋਕ੍ਰੈਟਿਕ ਢੰਗ ਦੇ ਨਾਲ ਹਰ ਇੱਕ ਨੂੰ ਪ੍ਰਦਰਸ਼ਨ ਕਰਨ ਦਾ, ਰੋਸ ਪ੍ਰਗਟਾਵਾ ਕਰਨ ਦਾ ਅਧਿਕਾਰ ਹੈ, ਪਰ ਜਿਸ ਢੰਗ ਦੇ ਨਾਲ ਇੱਕ ਬਾਰਡਰ ਬਣਾ ਕੇ ਉੱਤੇ ਗੋਲੇ ਦਾਗੇ ਜਾ ਰਹੇ ਆ, ਇਹ ਬਹੁਤ ਹੀ ਘਟੀਆ ਨੀਤੀ ਆ। ਅਸੀਂ ਸਾਰਿਆਂ ਨੇ ਵਿਚਾਰ ਕੀਤੀ ਹੈ ਕਿ ਅਸੀਂ ਕਿਸਾਨੀ ਸੰਘਰਸ਼ ਨੂੰ ਪੂਰਨ ਹਮਾਇਤ ਦਿੰਦੇ ਹਾਂ ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਉਹਨਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਦਿਓ ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਰੰਤ ਕਿਸਾਨਾਂ ਦਾ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ, ਕਿਉਂਕਿ ਇਹ ਤਾਂ ਦੁਨੀਆ ਦੀ ਇੱਕ ਨੀਤੀ ਹੈ, ਜਿਹੜੀ ਕੋਈ ਪ੍ਰੋਡਕਸ਼ਨ ਹੁੰਦੀ ਹੈ ਉਹਦੇ ਤੇ ਕੀ ਲਾਗਤ ਆਉਂਦੀ ਹੈ, ਕੀ ਖਰਚਾ ਆਉਂਦਾ ਹੈ, ਉਹ 'ਚੋਂ ਕੀ ਪ੍ਰਾਫਟ ਆਉਂਦੀ ਹੈ। ਇਹ ਜਿਹੜਾ ਬੰਦਾ ਕਾਸ਼ਤਕਾਰ ਹੈ ਉਹਨੇ ਦੇਖਣਾ ਹੈ ਵੀ ਮੈਨੂੰ ਇਹ 'ਚ ਬਚਦਾ ਕੁਛ ਕਿ ਨਹੀਂ ਬਚਦਾ। ਇਹ ਸਰਕਾਰਾਂ ਵੀ ਦੇਖ ਲੈਣ, ਕਿਸਾਨ ਇਹੀ ਚਾਹੁੰਦੇ ਆ ਵੀ ਸਾਡੀ ਲਾਗਤ ਨਾਲੋਂ ਸਾਨੂੰ ਕੀ ਪ੍ਰੋਫਿਟ ਦਿੰਦੇ ਆ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰੋ। ਇਹ ਕੋਈ ਕਰ ਨਹੀਂ ਰਿਹਾ। ਇਸ ਕਰਕੇ ਅਸੀਂ ਸਮੁੱਚੇ ਰੂਪ ਵਿੱਚ ਹੀ ਕਿਸਾਨੀ ਸੰਘਰਸ਼ ਦੀ ਹਮਾਇਤ ਕਰਦੇ ਹਾਂ ਤੇ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ। ਦੂਜੇ ਜਿਹੜੇ ਸਾਡੇ ਮਸਲੇ ਆ, ਸਿੰਘ ਸਾਹਿਬ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਗੁਰਦੇਵ ਸਿੰਘ ਕਾ*ਉਂਕੇ, ਉਹਨਾਂ ਦੀ ਰਿਪੋਰਟ ਜਨਤਕ ਹੋ ਚੁੱਕੀ ਹੈ। ਉਹਨਾਂ ਨੂੰ ਤਸੀਹੇ ਦੇ ਕੇ ਕਤਲ ਕੀਤਾ ਗਿਆ ਹੈ ਤੇ ਸਾਡੀ ਦੋ ਤਰਫੀ ਇੱਥੇ ਲੜਾਈ ਹੈ।
ਜਾਂ ਕਹਿ ਲਈਏ ਕਿ ਦੋ ਤਰਫੀ ਸਾਡੀ ਮੰਗ ਹੈ। ਇੱਕ ਤਾਂ ਜਿਨ੍ਹਾਂ ਲੋਕਾਂ ਨੇ ਸਿੰਘ ਸਾਹਿਬ ਦੀ ਰਿਪੋਰਟ ਨੂੰ ਦਬਾ ਕੇ ਰੱਖਿਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਕਿਉਂਕਿ ਉਹ ਪੰਥਕ ਸਰਕਾਰ ਸੀ ਤੇ ਪੰਥਕ ਪਲੇਟਫਾਰਮ ਸਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਦਿੱਤੇ ਗਏ ਅਵਾਰਡ ਪੰਥ ਰਤਨ ਫਖਰੇ ਕੌਮ ਵਾਪਸ ਲੈਣੇ ਚਾਹੀਦੇ ਆ। ਉਹਦੇ ਤੇ ਹੀ ਮੈਮੋਰੰਡਮ ਵੀ ਦੇ ਚੁੱਕੇ ਆ ਤੇ ਗਾਂਹ ਵੀ ਅਸੀਂ ਜੱਦੋਜਹਿਦ ਜਾਰੀ ਰੱਖਾਂਗੇ। ਦੂਜੇ ਪਾਸੇ ਜਿਹੜੀ ਤਿਵਾੜੀ ਰਿਪੋਰਟ ਹੈ, ਬੀਬੀ ਤਿਵਾੜੀ ਨੇ ਬੜੀ ਮਿਹਨਤ ਦੇ ਨਾਲ, ਅਸੀਂ ਉਦੋਂ ਵੀ ਨਾਲ ਸੀ, ਉਹ ਰਿਪੋਰਟ ਤਿਆਰ ਕੀਤੀ ਸੀ ਤੇ ਐਂਡ ਤੇ ਉਹਨੇ ਲਿਖ ਦਿੱਤਾ ਕਿ ਮੈਂ ਚਾਹੁੰਦਾ, ਮੈਂ ਸੋਚਦਾ, ਮੇਰੀ ਸੋਚ ਹੈ, ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਮੌਕੇ ਦਾ ਇੰਸਪੈਕਟਰ ਸੀ ਗੁਰਮੀਤ ਸਿੰਘ, ਉਹਦੇ ਤੇ ਕੇਸ ਦਰਜ ਕਰਕੇ, FIR ਦਰਜ ਕਰਕੇ, ਚਲਾਨ ਪੇਸ਼ ਕਰਕੇ ਉੱਪਰਲੇ ਤੇ ਥੱਲੇ ਵਾਲੇ ਸਭ ਪੁਲਿਸ ਅਧਿਕਾਰੀਆਂ ਦੀ ਜਾਂਚ ਹੋਵੇ ਜਿਨ੍ਹਾਂ ਨੇ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ ਸੀ। ਸਪਸ਼ਟ ਲਿਖਿਆ ਕਿ ਉਹ ਦੌੜੇ ਨਹੀਂ, ਉਹਨਾਂ ਦੀ ਜਾਂਚ ਕੀਤੀ ਜਾਵੇ ਕਿਸ ਢੰਗ ਦੇ ਨਾਲ ਉਹਨਾਂ ਨੂੰ ਕਤਲ ਕਰਕੇ ਵੱਢ ਕੇ ਦਰਿਆ 'ਚ ਰੋੜਿਆ ਗਿਆ। ਅਸੀਂ ਚਾਹੁੰਦੇ ਹਾਂ ਕਿ ਇਹ ਉਹਨੇ ਰਿਪੋਰਟ ਦਿੱਤੀ ਸੀ ਸੀਐਮ ਨੂੰ। ਸਾਡਾ ਅੱਜ ਤੱਕ ਦੇ ਸੀਐਮ ਤੇ ਰੋਸ ਹੈ, ਜਿੰਨੇ ਮੁੱਖ ਮੰਤਰੀ ਰਹੇ, ਪ੍ਰਕਾਸ਼ ਸਿੰਘ ਬਾਦਲ ਰਹੇ, ਕੈਪਟਨ ਅਮਰਿੰਦਰ ਸਿੰਘ ਰਹੇ, ਚੰਨੀ ਸਾਹਿਬ ਰਹੇ, ਅੱਜ ਸਰਦਾਰ ਭਗਵੰਤ ਸਿੰਘ ਮਾਨ ਤੋਂ ਵੀ ਸਾਡੇ, ਕਿਉਂਕਿ ਹੁਣ ਰਿਪੋਰਟ ਤਾਂ ਹੁਣ ਜਨਤਕ ਹੋਈ ਹੈ ਨਾ, ਤੇ ਹੁਣ ਅਸੀਂ ਸੀਐਮ ਤੋਂ ਦੋ ਤਿੰਨ ਵਾਰੀ ਸਮਾਂ ਮੰਗਿਆ, ਦੋ ਵਾਰੀ ਤਾਂ ਉਹਨੇ ਸਮਾਂ ਦੇਤਾ ਸਾਨੂੰ, ਪਰ ਸਮਾਂ ਦੇ ਕੇ ਉਹਨਾਂ ਨੇ ਆਪਣੀ ਕੋਈ ਮਜਬੂਰੀ ਜ਼ਾਹਰ ਕੀਤੀ, ਸਾਨੂੰ ਮਿਲੇ ਨਹੀਂ ਅੱਜ ਤੱਕ। ਅਸੀਂ ਇਹ ਸਮਝਦੇ ਹਾਂ ਕਿ ਉਹ ਇਸ ਮਸਲੇ ਨੂੰ ਟਾਲ ਰਹੇ ਆ। ਕਰਨਾ ਚਾਹਣ ਸੀਐਮ ਨੂੰ ਤਾਂ ਰੋਜ਼ ਹੀ ਸਮੱਸਿਆ ਰਹਿਣੀ ਹੈ, ਰੋਜ਼ ਹੀ ਉਹਨਾਂ ਬਿਜ਼ੀ ਰਹਿਣਾ ਹੈ। ਕਿਤੇ ਲੇਬਰ ਦੀ ਸਮੱਸਿਆ ਆ ਗਈ, ਮਜ਼ਦੂਰਾਂ ਦੀ ਆ ਗਈ, ਮੁਲਾਜ਼ਮਾਂ ਦੀ ਆ ਗਈ, ਕਿਸਾਨਾਂ ਦੀ ਆ ਗਈ, ਇੰਡਸਟਰੀਸਟਾਂ ਦੀ ਆ ਗਈ, ਇਹ ਤੇ ਆਈ ਰਹਿਣੀ ਕੋਈ ਨਾ ਕੋਈ। ਜੇ ਬੰਦਾ ਕੋਈ ਧਿਆਨ ਦੇਵੇ ਤੇ ਸਾਨੂੰ ਅੱਧਾ ਘੰਟਾ ਟਾਈਮ ਦੇ ਕੇ ਸਿਰਫ ਇੱਕ ਹੁਕਮ ਹੀ ਕਰਨਾ ਨਾ ਵੀ ਦੋਸ਼ੀਆਂ ਖਿਲਾਫ ਜਿਨ੍ਹਾਂ ਤੇ ਬੀਬੀ ਤਿਵਾੜੀ ਦੇ ਮੁਤਾਬਕ ਉਹਦੇ ਤੇ FIR ਦਰਜ ਕੀਤੀ ਜਾਵੇ, ਸਾਡੀ ਹੋਰ ਤਾਂ ਮੰਗ ਹੀ ਨਹੀਂ ਕੋਈ। ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਉਂਦੇ। ਜਿਹੜਾ ਜਿਹੜਾ ਦੋਸ਼ੀ ਅੱਜ ਤੱਕ ਠਹਿਰਾਇਆ ਜਾ ਚੁੱਕਿਆ ਹੈ, ਉਹਨਾਂ ਦੇ ਉੱਪਰ ਤਾਂ FIR ਦਰਜ ਕਰਨਾ ਸੀਐਮ ਦਾ ਨੈਤਿਕ ਫਰਜ਼ ਬਣਦਾ। ਤੇ ਸੀਐਮ ਆਪ ਵੀ ਕਹਿੰਦਾ ਰਿਹਾ, ਜਦੋਂ ਇਹ ਹਲੇ ਸੀਐਮ ਸਾਹਿਬ ਨਹੀਂ ਸੀ ਬਣੇ, ਉਦੋਂ ਇਹ ਕਹਿੰਦੇ ਰਹੇ ਕਿ ਅਸੀਂ ਇਹ ਇਨਸਾਫ ਕਰਾਂਗੇ। ਸੀਐਮ ਬਣਨ ਤੋਂ ਬਾਅਦ ਵੀ ਉਹਨਾਂ ਨੇ ਜਨਤਕ ਤੌਰ ਤੇ ਟੈਲੀਵਿਜ਼ਨ ਦੇ ਉੱਪਰ ਆਪਣੀ ਇੱਕ ਇੰਟਰਵਿਊ 'ਚ ਕਿਹਾ ਕਿ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਮੈਂ ਪੂਰਾ ਇਨਸਾਫ ਕਰਾਂਗਾ, ਇਹਦੀ ਜਾਂਚ ਕਰਾਂਗਾ, ਪਰ ਅੱਜ ਤੱਕ ਇੱਕ ਵੀ ਕਦਮ ਇਸ ਪਾਸੇ ਨਹੀਂ ਉਠਾਇਆ। ਸੋ ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਨੇ ਉਹਨਾਂ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਸਾਡੀ 11 ਮੈਂਬਰੀ ਤਾਲਮੇਲ ਕਮੇਟੀ ਨੂੰ ਸਮਾਂ ਦੇਵੇ, ਤੇ FIR ਦਰਜ ਕਰਨ ਵਾਸਤੇ ਜਦੋਂ ਸਾਨੂੰ ਸਮਾਂ ਦੇਵੇ, ਸਾਰੇ ਅਧਿਕਾਰੀਆਂ ਨੂੰ ਬਰਾਬਰ ਸੱਦੇ, DGP ਨੂੰ ਸੱਦੇ, ਸਾਰਿਆਂ ਨੂੰ ਸੱਦ ਕੇ ਤੁਰੰਤ ਉਸੇ ਵੇਲੇ ਹੀ ਹੁਕਮ ਦੇ ਕੇ ਉਹ FIR ਦਰਜ ਕਰਵਾਵੇ। ਜੇ ਇੱਕ ਹਫ਼ਤੇ ਦੇ ਵਿੱਚ ਸਮਾਂ ਨਹੀਂ ਦਿੰਦੇ ਤੇ ਫਿਰ ਅਸੀਂ ਪਹਿਲਾਂ ਹੀ ਮਹਿਸੂਸ ਕਰਾਂਗੇ ਕਿ ਸੀਐਮ ਸਾਹਿਬ ਵੀ ਪਹਿਲੇ ਮੁੱਖ ਮੰਤਰੀਆਂ ਦੀ ਤਰ੍ਹਾਂ ਇਸ ਮਸਲੇ ਤੇ ਮਿੱਟੀ ਪਾਉਣਾ ਚਾਹੁੰਦੇ ਆ। ਇਹ ਸਿੰਘ ਸਾਹਿਬ ਦਾ ਮਸਲਾ ਹੈ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਮਸਲਾ ਹੈ, ਕੋਈ ਛੋਟੀ ਗੱਲ ਤਾਂ ਹੈ ਨਹੀਂ। ਫਿਰ ਅਸੀਂ 7 ਦਿਨ ਤੋਂ ਬਾਅਦ ਸੀਐਮ ਸਾਹਿਬ ਦੇ ਘਰ ਦੇ ਮੂਹਰੇ ਪੰਥਕ ਸ਼ਖਸੀਅਤਾਂ ਨੂੰ ਨਾਲ ਲੈ ਕੇ ਧਰਨਾ ਦਿਆਂਗੇ। ਇਹ ਸਾਡਾ ਸਾਰਿਆਂ ਦਾ ਫੈਸਲਾ ਹੈ ਕਿ ਜੇ ਹਾਲੇ ਵੀ ਟਾਲਦੇ ਆ ਜਾਂ ਕੁਝ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਕੁਝ ਸਲਾਹਕਾਰ ਹੀ ਇਹੋ ਜਿਹੇ ਨੇ ਜਿਹੜੇ ਕਹਿ ਦਿੰਦੇ ਨੇ ਅਸੀਂ ਸਾਂਭ ਲਾਂਗੇ ਜੀ, ਕੋਈ ਗੱਲ ਨਹੀਂ, ਤੁਹਾਨੂੰ ਜਾਣ ਦੀ ਲੋੜ ਨਹੀਂ, ਤੁਹਾਨੂੰ ਆਹ ਗੱਲ ਕਰਨ ਦੀ ਲੋੜ ਨਹੀਂ, ਅਸੀਂ ਆਪੇ ਹੀ ਨਜਿੱਠ ਲਵਾਂਗੇ। ਅਸੀਂ ਇਹ ਵੀ ਸਲਾਹ ਦੇਣਾ ਚਾਹੁੰਦੇ ਹਾਂ ਸੀਐਮ ਸਾਹਿਬ ਨੂੰ ਕਿ ਧਰਾਤਲ ਤੇ ਆਓ, ਲੋਕਾਂ ਦੀਆਂ ਰਾਇਆਂ 'ਚ ਨਾ ਆਓ, ਤੁਸੀਂ ਅਸਲੀਅਤ ਨੂੰ ਸਮਝੋ, ਸਮਝਦਿਆਂ ਹੋਇਆਂ ਵੀ ਤੁਸੀਂ ਟਾਲੋ ਨਾ। ਇਸ ਕਰਕੇ ਅਸੀਂ ਇਹ ਫੈਸਲਾ ਲਿਆ ਹੈ ਕਿ ਅਸੀਂ 7 ਦਿਨ ਤੋਂ ਬਾਅਦ, 7 ਦਿਨ ਦਾ ਸਮਾਂ ਦੇਣ ਤੋਂ ਬਾਅਦ ਅਸੀਂ ਉਹਨਾਂ ਦੀ ਕੋਠੀ ਮੂਹਰੇ ਧਰਨਾ ਦਿਆਂਗੇ। ਸਾਡੇ ਨਾਲ ਪੰਥਕ ਸ਼ਖਸੀਅਤਾਂ ਵੀ ਹੋਣਗੀਆਂ। ਸਮੁੱਚੇ ਰੂਪ 'ਚ ਅਸੀਂ ਜਿਹੜਾ ਕਿਸਾਨੀ ਸੰਘਰਸ਼ ਦੀ ਹਮਾਇਤ ਕੀਤੀ ਹੈ ਤੇ 11 ਮੈਂਬਰੀ ਤਾਲਮੇਲ ਕਮੇਟੀ ਵੀ ਸ਼ੰਭੂ ਜਾਏਗੀ, ਕਿਸਾਨਾਂ ਨੂੰ ਮਿਲੇਗੀ। ਜਿਵੇਂ ਉਹ ਸਾਡੀ ਡਿਊਟੀ ਲਾਉਣਗੇ ਉਸ ਢੰਗ ਦੇ ਨਾਲ ਅਸੀਂ ਵੀ ਸੇਵਾ 'ਚ ਹਾਜ਼ਰ ਹੋਵਾਂਗੇ।